ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਹਾਂ ਖੱਖੇ ਤੇ ਬੋਲੀਆਂ। ਤੇ ਪਹਿਲਾਂ ਊੜੇ ਤੋਂ ਲੈ ਕੇ ਗੱਗੇ ਤੱਕ ਆਪਾਂ ਬੋਲੀਆਂ ਲੈ ਕੇ ਆਏ ਹਾਂ ਹੋਏ ਹਾਂ, ਤੇ ਉਹ ਚੈਨਲ ਤੇ ਤੁਸੀਂ ਜਾ ਕੇ ਵੇਖ ਸਕਦੇ ਹੋ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਖੱਖੇ ਤੇ। ਖੁੰਡਾਂ ਉੱਤੇ ਬੈਠਾ ਮੁੰਡਾ ਤਾਸ਼ ਪੱਤਾ ਖੇਡਦਾ, ਖੁੰਡਾਂ ਉੱਤੇ ਬੈਠਾ ਮੁੰਡਾ ਤਾਸ਼ ਪੱਤਾ ਖੇਡਦਾ, ਬਾਜੀ ਗਿਆ ਹਾਰ ਮੁੰਡਾ ਸੱਪ ਵਾਂਗੂ ਮੇਲਦਾ, ਬਾਜੀ ਗਿਆ ਹਾਰ ਮੁੰਡਾ ਸੱਪ ਵਾਂਗੂ ਮੇਲਦਾ। ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਦੇਖਦਾ, ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਦੇਖਦਾ। ਤੂੰ ਹੀ ਮੇਰੀ ਬਾਜੀ ਨੀ ਮੈਂ ਤੇਰੇ ਵੱਲ ਵੇਖਦਾ, ਤੂੰ ਮੇਰੀ ਬਾਜੀ ਨੀ ਮੈਂ ਤੇਰੇ ਵੱਲ ਵੇਖਦਾ। ਖੁੰਡਾਂ ਉੱਤੇ ਬੈਠਾ ਮੁੰਡਾ ਖੇਡਦਾ ਏ ਗੀਟੀਆਂ, ਕੁੜੀਆਂ ਨੂੰ ਦੇਖ ਮੁੰਡਾ ਮਾਰਦਾ ਏ ਸੀਟੀਆਂ, ਕੁੜੀਆਂ ਨੂੰ ਦੇਖ ਮੁੰਡਾ ਮਾਰਦਾ ਏ ਸੀਟੀਆਂ। ਖੱਟ ਖੱਟ ਕੇ ਲੈ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚੱਕ, ਨੀ ਮੇਲਣੇ ਦੇ ਲੱਡੂਆਂ ਦਾ ਹੱਕ, ਨੀ ਮੇਲਣੇ ਦੇ ਲੱਡੂਆਂ ਦਾ ਹੱਕ, ਨੀ ਮੇਲਣੇ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਨੇ ਮੇਰਾ ਗਲ ਘੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ। ਖੱਟਾ ਪੋਣਾ ਲੈ ਕੇ ਨੀ ਮੈਂ ਸਾਗ ਲੈਣ ਗਈ ਸਾਂ, ਉੱਥੇ ਪੋਣਾ ਟੰਗ ਆਈ ਆਂ, ਨਿੱਕਾ ਦਿਓਰ ਨਾਨਕੀ ਮੰਗ ਆਈ ਆਂ, ਨਿੱਕਾ ਦਿਓਰ ਨਾਨਕੀ ਮੰਗ ਆਈ ਆਂ। ਖੱਟਾ ਪੋਣਾ ਲੈ ਕੇ ਨੀ ਮੈਂ ਸਾਗ ਲੈਣ ਗਈ ਸਾਂ, ਉੱਥੇ ਪੋਣਾ ਲਾ ਲਿਆਈ ਆਂ, ਨੀ ਸਹੇਲੀਓ ਦਿਓਰ ਵਿਆਹ ਲਿਆਈ ਆਂ, ਨੀ ਸਹੇਲੀਓ ਦਿਓਰ ਵਿਆਹ ਲਿਆਈ ਆਂ। ਖੂਹ ਤੋਂ ਪਾਣੀ ਭਰਨ ਗਈ ਸਾਂ, ਖੂਹ ਤੋਂ ਪਾਣੀ ਭਰਨ ਗਈ ਸਾਂ, ਡੋਲ ਭਰ ਲਿਆ ਸਾਰਾ, ਨੀ ਤੁਰਦੀ ਦਾ ਲੱਕ ਝੂਟੇ ਖਾਂਦਾ, ਨੀ ਤੁਰਦੀ ਦਾ ਲੱਕ ਝੂਟੇ ਖਾਂਦਾ, ਪੈਲਾਂ ਪਾਵੇ ਗਰਾਰਾ। ਨੀ ਜੱਟਾਂ ਦੇ ਪੁੱਤ ਸਾਧੂ ਹੋ ਗਏ, ਨੀ ਜੱਟਾਂ ਦੇ ਪੁੱਤ ਸਾਧੂ ਹੋ ਗਏ, ਛੱਡ ਗਏ ਤਖਤ ਹਜ਼ਾਰਾ। ਤੇਰੀਆਂ ਡੰਡੀਆਂ ਦਾ ਚੰਨ ਵਰਗਾ ਚਮਕਾਰਾ, ਨੀ ਤੇਰੀਆਂ ਡੰਡੀਆਂ ਦਾ ਚੰਨ ਵਰਗਾ ਚਮਕਾਰਾ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ like, share, comment and subscribe channel ਜ਼ਰੂਰ ਕਰੋ, ਤੇ ਹੋਰ ਆਪਾਂ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਤੁਸੀਂ ਇਹਨਾਂ ਵੀਡੀਓ ਵਿੱਚ ਜ਼ਰੂਰ ਕਮੈਂਟ ਕਰਕੇ ਦੱਸੋ ਵੀ ਤੁਹਾਡੀ ਕਿਹੜੀ ਬੋਲੀ ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਆਈ ਏ, ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।